ਕੀ ਨਾਮ ਬਾਬਾ ਜੀ ਤੁਹਾਡਾ?
ਮੇਰਾ ਨਾਮ ਮੇਵਾ ਸਿੰਘ ਹੈ, ਪਿੰਡ ਮੇਰਾ ਦੁੱਗਾ ਹੈ, ਬੀਕੇ ਯੂ ਡਕੌਂਦਾ ਯੂਨੀਅਨ ਹੈ। ਇਹ
ਅੱਜ ਜਿਹੜਾ ਤੁਸੀਂ ਵਿਰੋਧ ਕਰ ਰਹੇ ਹੋ ਬਾਦਲ ਦਾ, ਉਹ ਕੀ ਮਸਲਾ ਕੀ ਹੈ ਜੀ?
ਮਸਲਾ ਉਹ ਮੈਡੀਕਲ ਕਾਲਜ ਤੇ ਹਸਪਤਾਲ ਦਾ ਹੈ। ਇੱਥੇ ਮਸਤੂਆਣਾ ਸਾਹਿਬ ਵਿਖੇ ਪੰਜ ਦਸੰਬਰ ਦੋ ਹਜ਼ਾਰ ਬਾਈ ਨੂੰ ਸੀਐਮ ਭਗਵੰਤ ਮਾਨ ਨੇ ਨਿਉ ਪੱਥਰ ਰੱਖਿਆ। ਉੱਥੇ ਬਾਬਾ ਦਰਸ਼ਨ ਸਿੰਘ ਨੇ ਪੱਚੀ ਏਕੜ ਜ਼ਮੀਨ ਦਾਨ ਕਰੀ ਆ ਸਰਕਾਰ ਦੇ ਨਾਂ, ਰਜਿਸਟਰੀ ਕਰ- ਕਰਾ ਕੇ ਇੰਤਕਾਲ ਹੋ ਗਿਆ। ਇਹਨਾਂ ਦੇ ਪਤਾ ਨਹੀਂ ਕੀ ਭੁੰਡੀ ਲੜੀ, ਇਹਨਾਂ ਨੇ ਹਾਈ ਕੋਰਟ 'ਚ ਆ ਕੇ ਅਰਜੀ ਪਾਤੀ, ਉਸਾਰੀ ਤੇ ਰੋਕ ਲਵਾਤੀ, ਜਦੋਂ ਕਿ ਸੰਤ ਆਤਰ ਸਿੰਘ ਨੇ ਅੰਗਰੇਜ਼ਾਂ ਦੇ ਸਮੇਂ ਇੱਥੇ ਵਿੱਦਿਆ ਦਾ ਮੰਦਰ ਲਾਇਆ ਸੀ। ਉਦੋਂ ਤੋਂ ਇੱਥੇ ਅਕਾਲ ਡਿਗਰੀ ਕਾਲਜ ਚੱਲਦਾ ਰਿਹਾ ਹੈ। ਉਹ ਸਨ ਨਾਭਾ ਰਿਆਸਤ ਨੇ ਉਸ ਅਕਾਲ ਡਿਗਰੀ ਕਾਲਜ ਨੂੰ ਹਜ਼ਾਰ ਇੱਕ ਵਿੱਘੇ ਜ਼ਮੀਨ ਦਿੱਤੀ ਹੋਈ ਹੈ। ਸੰਤਾਂ ਨੇ ਐਡਾ ਵੱਡਾ ਕੰਮ ਕਰਿਆ। ਜੇ ਮੌਕੇ ਦੀ ਸਰਕਾਰ ਨੇ ਇੱਥੇ ਮੈਡੀਕਲ ਕਾਲਜ ਦਾ, ਹਸਪਤਾਲ ਦਾ ਨਿਉ ਪੱਥਰ ਰੱਖਿਆ, ਤਾਂ ਭਰਾਵੋ ਇਹਨਾਂ ਨੇ ਰੋਕ ਲਵਾਤੀ, ਜਿਹੜੀ ਕਿ ਸਾਡੇ ਪਛੜੇ ਹੋਏ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਸੀ ਮੈਡੀਕਲ ਕਾਲਜ ਤੇ ਹਸਪਤਾਲ ਦੀ। ਸੌ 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 ਕਿਲੋਮੀਟਰ ਤੇ ਕੋਈ ਹਸਪਤਾਲ ਨਹੀਂ ਪੈਂਦਾ ਸਾਨੂੰ, ਜਿੱਥੇ ਸਾਡੇ ਪੜ੍ਹ ਕੇ ਬੱਚੇ ਡਾਕਟਰ ਬਣਦੇ ਅਤੇ ਮੈਡੀਕਲ ਹਸਪਤਾਲ 'ਚ ਜਿਹੜਾ ਇਲਾਜ ਹੁੰਦਾ ਲੋਕਾਂ ਦਾ, ਗਰੀਬ ਲੋਕਾਂ ਦਾ। ਇਸ ਲਈ ਅਸੀਂ ਇਹ ਸ਼੍ਰੋਮਣੀ ਕਮੇਟੀ ਦਾ ਪੁਰਜੋਰ ਵਿਰੋਧ ਕਰਦੇ ਹਾਂ, ਉਹਨਾਂ 'ਚ ਕਰਦੇ ਵੀ ਰਹਾਂਗੇ। ਜਿੱਦੇ ਤੋਂ ਇਹਨਾਂ ਨੇ ਰੋਕ ਲਵਾਈ ਆ, ਸਾਡਾ ਉੱਤੇ ਧਰਨਾ ਜਾਰੀ ਹੈ। ਅਰਦਾਸ ਕਰਕੇ ਅੰਗੀਠਾ ਸਾਹਿਬ ਜੋ ਚੱਲੇ ਹੋਏ ਆ ਵੀ ਜਿੰਨਾ ਚਿਰ ਮੈਡੀਕਲ ਕਾਲਜ ਤੇ ਹਸਪਤਾਲ ਦੀ ਉਸਾਰੀ ਸ਼ੁਰੂ ਨਹੀਂ ਹੁੰਦੀ, ਓਨਾ ਚਿਰ ਸੰਘਰਸ਼ ਜਾਰੀ ਰਹੂ। ਜਿੰਨਾ ਚਿਰ ਇਹ ਸਾਡਾ ਇਹ ਮੰਗਾਂ ਨਹੀਂ ਮੰਨਦੇ, ਹਾਈ ਕੋਰਟ ਚੋਂ ਸਟੇ ਵਾਪਸ ਨਹੀਂ ਲੈਂਦੇ, ਇਹਨਾਂ ਦਾ ਪੁਰਜੋਰ ਵਿਰੋਧ ਕਰਦੇ ਰਹਾਂਗੇ ਜਿੱਥੇ ਮਰਜ਼ੀ ਜਾਵੇ।
ਕੀ ਨਾਮ ਬਾਬਾ ਜੀ ਤੁਹਾਡਾ?
ਨਾਅਰੇਬਾਜ਼ੀ ਕਰ ਰਹੇ ਹੋ?
ਕਾਮਰੇਡ ਭਰਪੂਰ ਸਿੰਘ ਦੁੱਗਾ ਜੀ।
ਨਾਅਰੇਬਾਜ਼ੀ ਕਰ ਰਹੇ ਹੋ, ਅੱਜ ਬਾਦਲ ਦਾ ਪ੍ਰੋਗਰਾਮ ਆ, ਕੀ ਕਾਰਨ ਹੈ ਜੀ?
ਸਾਡਾ ਲਹੂ ਪੀ ਲਿਆ ਜੀ ਇਹਨਾਂ ਬੇਈਮਾਨ ਲੋਕਾਂ ਨੇ। ਮਸਤੂਆਣੇ ਪੰਜ ਅਗਸਤ ਨੂੰ ਦੋ ਹਜ਼ਾਰ ਬਾਈ ਨੂੰ ਬਾਈ ਨੂੰ ਬਾਈ ਨੂੰ ਸਾਡੇ ਸੀਐਮ ਸਾਹਿਬ ਨੇ ਨੀਂਹ ਪੱਥਰ ਧਰਿਆ ਮੈਡੀਕਲ ਕਾਲਜ ਦਾ ਤੇ ਹਸਪਤਾਲ ਦਾ, ਜਿਹੜਾ ਸਾਡੇ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਹੋਣੀ ਸੀ। ਪਰ ਇਹਨਾਂ ਲੋਕਾਂ ਨੇ, ਬੇਈਮਾਨਾਂ ਝੁੰਦਾ ਹੋਰਾਂ ਨੇ ਬਿਨਾਂ ਮਤਲਬ ਤੋਂ, ਕਿਤੇ ਨਾਂ ਨਹੀਂ ਬੋਲਦਾ ਫਰਦ ਦੇ ਵਿੱਚ ਕੋਈ ਥੇ ਨਹੀਂ ਬੋਲਦਾ ਐਸਜੀਪੀਸੀ ਦਾ, ਜਾ ਕੇ ਹਾਈ ਕੋਰਟ ਦੇ ਵਿੱਚ ਅਰਜ਼ੀ ਪਾਤੀ ਵੀ ਇੱਥੇ ਉਸਾਰੀ ਨਾ ਹੋਵੇ। ਸਾਨੂੰ ਵੀਹ ਮਹੀਨੇ ਹੋ ਗਏ ਸੰਘਰਸ਼ ਕਰਦਿਆਂ ਨੂੰ। ਇਹਨਾਂ ਲੋਕਾਂ ਨੇ ਸਾਡੇ ਨਾਲ ਸਮਝੌਤੇ ਕਰਕੇ ਵੀ ਮੁੱਕਰ ਗਏ, ਹਾਈ ਕੋਰਟ ਤੋਂ ਵਾਪਸ ਨਹੀਂ ਲੈਂਦੇ। ਅਸੀਂ ਇਹਨਾਂ ਦਾ ਪਿੱਠ ਸਿਆਪਾ ਕਰ ਰਹੇ ਹਾਂ ਵੀਹ ਮਹੀਨਿਆਂ ਤੋਂ। ਅੱਜ ਜਿੱਥੇ ਵੀ ਜਾਇਆ ਕਰੂ ਵੋਟਾਂ 'ਚ, ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਇਹਦਾ ਵਿਰੋਧ ਕਰਾਂਗੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਚੋਣਾਂ ਦੇ ਵਿੱਚ ਬਾਈਕਾਟ ਕਰੋ, ਇਹਨਾਂ ਦੇ ਜ਼ਮਾਨਤਾਂ ਜ਼ਬਤ ਕਰਾ ਦਿਓ, ਇਸ ਕਰਕੇ ਪਤਾ ਲੱਗ ਸਕੇ ਵੀ ਵਿਕਾਸ ਕੇ ਆਪਦੇ ਵੇਲੇ ਇਹਨਾਂ ਨੇ ਕੁਝ ਕਰਿਆ ਨਹੀਂ, ਦੂਜਿਆਂ ਨੂੰ ਕਰਨ ਨਹੀਂ ਦਿੰਦੇ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਭਾਰੀ ਰੋਸ।
ਬਸ ਕੀ ਨਾਮ ਹੈ ਤੁਹਾਡਾ?
ਸੁਖਚੈਨ ਕੌਰ।
ਅੱਜ ਤੁਸੀਂ ਇੱਥੇ ਵਿਰੋਧ ਕਰਨਾ ਹੈ, ਕੀ ਕੀ ਮਸਲਾ ਕੀ ਹੈ ਜੀ?
ਮਸਲਾ ਇਹ ਹੈ ਵੀ ਸਾਡਾ ਮੈਡੀਕਲ ਕਾਲਜ ਤੇ ਇਹਨਾਂ ਨੇ ਸਟੇ ਲੈ ਲਈ। ਬਾਬਾ ਆਦਰ ਸਿੰਘ ਦਾ ਸਾਡੀ ਜ਼ਮੀਨ ਹੈ, ਲੋਕਾਂ ਦੀ ਦਾਨ ਕਰੀ ਹੋਈ ਹੈ ਵੀ ਫਿਰ ਉਹ ਇਨ- ਇਹਨਾਂ ਦਾ ਉੱਥੇ ਕੁਝ ਨਹੀਂ ਹੈਗਾ। ਨਾ ਸ਼੍ਰੋਮਣੀ ਕਮੇਟੀ ਨੇ ਕਦੇ ਪਰਚੀ ਕੱਟੀ ਹੈ, ਨਾ ਕੋਈ ਦੇਗ ਦੀ ਪਰਚੀ ਕੱਟੀ ਹੈ, ਨਾ ਕੋਈ ਊਂ ਆਏ ਨੇ। ਬਸ ਅਸੀਂ ਤਾਂ ਇਹੀ ਵਿਰੋਧ ਕਰਨਾ ਵੀ ਸਾਡੀ ਸਟੇ ਵਾਪਸ ਲੈ ਲਈ। ਅਸੀਂ ਉੱਥੇ ਮੈਡੀਕਲ ਕਾਲਜ ਤੇ ਹਸਪਤਾਲ ਬਣਾਉਣਾ।
ਪੰਥ ਦਾ ਜਨਰਲ ਸਕੱਤਰ ਕੰਮ ਕਰਦਾ ਤੇ ਅਸੀਂ ਪੰਜ ਅਗਸਤ ਨੂੰ ਸ੍ਰੀ ਮੁੱਖ ਮੰਤਰੀ ਸਾਹਿਬ ਨੇ ਸਾਡੇ ਇਲਾਕੇ ਨੂੰ ਜਿਹੜੀ ਲੋੜ ਸੀ, ਉਹਦਾ ਨੀਂਹ ਪੱਥਰ ਧਰਿਆ ਸੀ। ਪੱਚੀ ਏਕੜ ਜ਼ਮੀਨ ਬਾਬੇ ਦਰਸ਼ਨ ਸਿੰਘ ਨੇ ਦੇਤੀ ਚੰਗਾਲ ਰੋਡ ਦੇ ਉੱਪਰ। ਉਸ ਤੋਂ ਬਾਅਦ ਕੀ ਹੋਇਆ? ਇਹ ਬਾਈ ਅਗਸਤ ਨੂੰ ਸਟੇ ਲਏ। ਸਟੇ ਦੀ ਜਦੋਂ ਸਾਨੂੰ ਭਿਣਕ ਪਈ ਤਾਂ ਸਾਡੀ ਜੂਨੀਅਰ ਨੇ ਜਿਹੜੀ ਚ- ਆਪਣੀ ਸੰਗਰੂਰ ਤੋਂ ਬਰਨਾਲਾ ਹਾਈਵੇ ਜਾਂਦੀ ਆ, ਉਹ ਅਸੀਂ ਜਾਮ ਕਰਤੀ। ਉਦੋਂ ਬਾਅਦ ਸਾਰਾ ਮਹਿਕਮਾ ਆ ਗਿਆ। ਉਹਨਾਂ ਨੇ ਸਾਨੂੰ ਕੱਲੇ ਕੱਲੇ ਕਾਗਜ਼ ਪੱਤਰ ਦਿਖਾਤੇ ਵੀ ਇਹ ਜ਼ਮੀਨ ਮੈਡੀਕਲ ਡਿਪਾਰਟਮੈਂਟ ਦੇ ਨਾਂ ਹੋ ਚੁੱਕੀ ਆ। ਉਸ ਤੋਂ ਬਾਅਦ ਅਸੀਂ ਫਿਰ ਕਾਲਜ ਮੂਹਰੇ ਧਰਨਾ ਚਲਾਇਆ। ਇੱਕ ਦਿਨ ਅਸੀਂ ਨਾਨਕਿਆਂ ਨੇ ਲਾਇਆ। ਉੱਥੇ ਇਹਨਾਂ ਦਾ ਮੁਲਾਜ਼ਮ ਸਾਨੂੰ ਵਿਸ਼ਵਾਸ ਦੇ ਕੇ ਸਾਡਾ ਧਰਨਾ ਠਾ ਲਿਆ ਸ਼ਾਰਟ ਕੱਟ। ਫਿਰ ਅਸੀਂ ਸੱਤ ਦਿਨ ਕਾਲਜ ਮੂਹਰੇ ਚਲਾਇਆ। ਹਾਂਜੀ, ਗੱਲ ਮੁਕਾਓ, ਤੁਹਾਡੇ ਬਾਹਲਾ ਨਹੀਂ ਉਹ ਕਰਦੇ। ਕੱਲੀ ਕੱਲੀ ਲਿਖਤ ਕਾਨਫਰੰਸਾਂ, ਜਿਵੇਂ ਤੁਸੀਂ ਆ ਸਾਡੀ ਸਪੀਚ ਲੈ ਰਹੇ ਹੋ, ਕੱਲੀ ਕੱਲੀ ਕਾਨਫਰੰਸ ਕਰਕੇ ਨਾਨਕਿਆਂ ਨੇ ਅੰਮ੍ਰਿਤਸਰ ਉਹ ਵੀ ਮੁੱਕਰ ਗਏ। ਦੇਖੋ ਹੁਣ ਕਰੀਏ ਕੀ? ਅਸੀਂ ਫਿਰ ਧਰਨਾ ਲਾਇਆ, ਸਹੁੰ ਖਾ ਕੇ ਬੈਠੇ ਆ ਮਸਤੂਆਣੇ ਦੀ ਪਵਿੱਤਰ ਧਰਤੀ ਤੇ, ਜੋ ਕਿ ਸੰਗਰੂਰ ਤੋਂ ਬਰਨਾਲੇ ਨੂੰ ਸੜਕ ਜਾਂਦੀ ਆ, ਜਿਹੜਾ ਬੱਸ ਸਟੈਂਡ ਆ, ਉੱਥੇ ਸਾਡਾ ਦੋ ਜੂਨ ਤੋਂ ਚਿੱਤ ਧਰਨਾ ਜਿਹੜਾ ਚੱਲ ਰਿਹਾ। ਅਰਦਾਸ ਕਰਕੇ ਹੀ ਚੱਲੇ ਹੋਏ ਆ। ਜਿੰਨਾ ਤੱਕ ਸਾਡਾ ਕਾਲਜ ਬਣਦਾ ਨਹੀਂ, ਅਸੀਂ ਸਹੁੰ ਖਾ ਕੇ ਚੱਲੇ ਹੋਏ ਆ, ਅਸੀਂ ਅਸੀਂ ਚਲਾਵਾਂ ਸੰਘਰਸ਼।
ਗੁੰਡਿਆਂ ਦਾ ਯਾਰ ਮਜੀਠੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਿੱਟਾ ਵੇਚਣ ਵਾਲਾ ਮਜੀਠੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਿੰਡਾਂ 'ਚ ਬਾਈਕਾਟ ਕਰੋ, ਬਾਈਕਾਟ ਕਰੋ, ਬਾਈਕਾਟ। ਪਿੰਡਾਂ ਦਾ ਬਾਈ।